ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਅੱਜ ਪਾਠ ਨੰਬਰ 34 ਦੇ ਵਿੱਚ ਅਸੀਂ ਕਨੌੜਾ ਮਾਤਰਾ ਨਾਲ ਮੁਹਾਰਨੀ ਪੜ੍ਹਾਂਗੇ। ਕਨੌੜਾ ਮਾਤਰਾ ਨਾਲ ਮੁਹਾਰਨੀ, ਕਨੌੜਾ ਮਾਤਰਾ ਦੀ ਮੁਹਾਰਨੀ ਪੜ੍ਹਾਂਗੇ। ਇਹ ਕਨੌੜਾ ਦੀ ਮਾਤਰਾ ਹੈ, ਇਹ ਅੱਖਰ ਦੇ ਉੱਪਰ ਲੱਗਦੀ ਹੈ। ਐੜੇ ਦੇ ਉੱਪਰ ਕਨੌੜਾ ਲੱਗਦਾ ਤਾਂ ਔ ਦੀ ਆਵਾਜ਼ ਦਿੰਦਾ ਹੈ। ਔ, ਕਨੌੜਾ ਔ ਦੀ ਆਵਾਜ਼ ਦਿੰਦਾ ਹੈ। ਕਿਹੜੀ ਆਵਾਜ਼ ਦਿੰਦਾ ਹੈ? ਔ। ਔ, ਸ਼ਾਬਾਸ਼। ਤਿਆਰ ਵੀ ਬੱਚਿਓ, ਪੜ੍ਹੀਏ ਫਿਰ ਆਪਾਂ ਅੱਗੇ?
ਜੀ ਹਾਂਜੀ।
ਅੱਜ ਅਸੀਂ ਕਨੌੜਾ ਮਾਤਰਾ ਨਾਲ ਮੁਹਾਰਨੀ ਪੜ੍ਹਾਂਗੇ। ਇਸ ਤੋਂ ਪਹਿਲਾਂ ਅਸੀਂ ਪੜ੍ਹ ਚੁੱਕੇ ਹਾਂ ਅ, ਆ, ਏ,
ਏ,
ਈ,
ਈ, ਊ,
ਉ, ਊ, ਏ,
ਏ,
ਐ,
ਐ,
ਓ।
ਓ।
ਤੇ ਅੱਜ ਪੜ੍ਹਾਂਗੇ ਔ।
ਔ।
ਐੜੇ ਕਨੌੜਾ ਔ।
ਐੜੇ ਕਨੌੜਾ ਓ।
ਸ਼ਾਬਾਸ਼, ਤਾੜੀਆਂ ਮਾਰੋ ਸਾਰੇ ਬੱਚੇ। ਸਾਰੇ ਬੱਚੇ ਮੇਰੇ ਪਿੱਛੇ ਪਿੱਛੇ ਬੋਲਣਗੇ, ਜਿਵੇਂ ਮੈਂ ਬੋਲਾਂਗਾ ਉਸੇ ਪ੍ਰਕਾਰ ਹੀ ਤੁਸੀਂ ਬੋਲਣਾ ਹੈ। ਠੀਕ ਬਈ?
ਹਾਂਜੀ, ਹਾਂਜੀ।
ਤੇ ਆਪਾਂ ਮੁਹਾਰਨੀ ਸਿੱਖ ਜਾਵਾਂਗੇ ਕਨੌੜਾ ਮਾਤਰਾ ਵਾਲੀ। ਐੜੇ ਕਨੌੜਾ ਔ।
ਐੜੇ ਕਨੌੜਾ ਓ।
ਔ।
ਔ।
ਸੱਸੇ ਕਨੌੜਾ ਸੌ।
ਸੱਸੇ ਕਨੌੜਾ ਸੌ।
ਹਾਹੇ ਕਨੌੜਾ ਹੌ।
ਹਾਹੇ ਕਨੌੜਾ ਹੋ।
ਹਾਹੇ ਕਨੌੜਾ ਹੌ।
ਹਾਹੇ ਕਨੌੜਾ ਹੋ।
ਕੱਕੇ ਕਨੌੜਾ ਕੌ।
ਕੱਕੇ ਕਨੌੜਾ ਕੌ।
ਸ਼ਾਬਾਸ਼, ਸਾਰੇ ਬੱਚੇ ਬੋਲਣਗੇ। ਖੱਖੇ ਕਨੌੜਾ ਖੌ।
ਖੱਖੇ ਕਨੌੜਾ ਖੌ।
ਗੱਗੇ ਕਨੌੜਾ ਗੌ।
ਗੱਗੇ ਕਨੌੜਾ ਗੌ।
ਘੱਗੇ ਕਨੌੜਾ ਘੌ।
ਘੱਗੇ ਕਨੌੜਾ ਘੌ।
ਸ਼ਾਬਾਸ਼, ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਚੱਚੇ ਕਨੌੜਾ ਚੌ।
ਚੱਚੇ ਕਨੌੜਾ ਚੌ।
ਛਛੇ ਕਨੌੜਾ ਛੋ।
ਛਛੇ ਕਨੌੜਾ ਛੋ।
ਔ ਦੀ ਆਵਾਜ਼ ਦਿੰਦਾ ਔ। ਜਿਹੜੇ ਵੀ ਅੱਖਰ ਦੇ ਨਾਲ ਲੱਗਦਾ, ਉਹਦੇ ਨਾਲ ਔ ਲੱਗ ਜਾਂਦਾ। ਜੱਜੇ ਕਨੌੜਾ ਜੋ।
ਜੱਜੇ ਕਨੌੜਾ ਜੋ।
ਝੱਜੇ ਕਨੌੜਾ ਝੋ।
ਝੱਜੇ ਕਨੌੜਾ ਝੋ।
ਟੈਕੇ ਕਨੌੜਾ ਟੋ।
ਟੈਕੇ ਕਨੌੜਾ ਟੋ।
ਠੱਠੇ ਕਨੌੜਾ ਠੋ।
ਠੱਠੇ ਕਨੌੜਾ ਠੋ।
ਡੱਡੇ ਕਨੌੜਾ ਡੋ।
ਡੱਡੇ ਕਨੌੜਾ ਡੋ।
ਢੱਡੇ ਕਨੌੜਾ ਢੋ।
ਢੱਡੇ ਕਨੌੜਾ ਢੋ।
ਨਾਣੇ ਕਨੌੜਾ ਨੋ।
ਨਾਣੇ ਕਨੌੜਾ ਨੋ।
ਤਤੇ ਕਨੌੜਾ ਤੋ।
ਤਤੇ ਕਨੌੜਾ ਤੋ।
ਤਤੇ ਕਨੌੜਾ ਤੋ।
ਤਤੇ ਕਨੌੜਾ ਤੋ।
ਥੱਥੇ ਕਨੌੜਾ ਥੋ।
ਥੱਥੇ ਕਨੌੜਾ ਥੋ।
ਦੱਦੇ ਕਨੌੜਾ ਦੋ।
ਦੱਦੇ ਕਨੌੜਾ ਦੋ।
ਧੱਦੇ ਕਨੌੜਾ ਧੋ।
ਧੱਦੇ ਕਨੌੜਾ ਧੋ।
ਨੰਨੇ ਕਨੌੜਾ ਨੋ।
ਨੰਨੇ ਕਨੌੜਾ ਨੋ।
ਨੋ। ਸ਼ਾਬਾਸ਼, ਤਾੜੀਆਂ ਮਾਰੋ ਸਾਰੇ ਜਣੇ ਇੱਕ ਵਾਰੀ। ਅੱਗੇ ਪੜ੍ਹਦੇ ਹਾਂ। ਪੱਪੇ ਕਨੌੜਾ ਪੌ।
ਪੱਪੇ ਕਨੌੜਾ ਪੋ।
ਫੱਫੇ ਕਨੌੜਾ ਫੋ।
ਫੱਫੇ ਕਨੌੜਾ ਫੋ।
ਬੱਬੇ ਕਨੌੜਾ ਬੋ।
ਬੱਬੇ ਕਨੌੜਾ ਬੋ।
ਭੱਬੇ ਕਨੌੜਾ ਭੋ।
ਭੱਬੇ ਕਨੌੜਾ ਭੋ।
ਮੰਮੇ ਕਨੌੜਾ ਮੋ।
ਮੰਮੇ ਕਨੌੜਾ ਮੋ।
ਯਈਏ ਕਨੌੜਾ ਯੋ।
ਯਈਏ ਕਨੌੜਾ ਯੋ।
ਰਾਰੇ ਕਨੌੜਾ ਰੋ।
ਰਾਰੇ ਕਨੌੜਾ ਨੋ।
ਰੋ।
ਰੋ।
ਲੱਲੇ ਕਨੌੜਾ ਲੋ।
ਲੱਲੇ ਕਨੌੜਾ ਲੋ।
ਵਾਵੇ ਕਨੌੜਾ ਵੋ।
ਵਾਵੇ ਕਨੌੜਾ ਵੋ।
ਰਾੜੇ ਕਨੌੜਾ ਰੋ।
ਰਾੜੇ ਕਨੌੜਾ ਰੋ।
ਸ਼ਾਬਾਸ਼, ਤਾੜੀਆਂ ਮਾਰੋ ਸਾਰੇ ਬੱਚੇ, ਬਹੁਤ ਵਧੀਆ। ਐੜੇ ਨੂੰ ਕਨੌੜਾ ਔ, ਕਨੌੜਾ ਔ ਦੀ ਆਵਾਜ਼ ਦਿੰਦਾ ਹੈ। ਹੁਣ ਅਸੀਂ ਸਿੱਧਾ ਹੀ ਪੜਾਂਗੇ, ਸੱਸੇ ਕਨੌੜਾ ਨਹੀਂ ਕਹਾਂਗੇ, ਐੜੇ ਕਨੌੜਾ ਨਹੀਂ ਬੋਲਾਂਗੇ, ਸਿੱਧਾ ਹੀ ਔ ਬੋਲਾਂਗੇ। ਜੋ ਧੁਨੀ ਪੈਦਾ ਕਰਦਾ ਹੈ, ਐੜੇ ਦੇ ਨਾਲ ਕਨੌੜਾ ਦੀ ਮਾਤਰਾ ਲੱਗ ਕੇ ਜੋ ਧੁਨੀ ਪੈਦਾ ਹੁੰਦੀ ਹੈ, ਅਸੀਂ ਉਹੀ ਬੋਲਾਂਗੇ ਸਿੱਧਾ। ਠੀਕ, ਤਿਆਰ ਬੱਚਿਓ?
ਹਾਂਜੀ।
ਸ਼ਾਬਾਸ਼, ਸਾਰੇ ਬੱਚੇ ਬੋਲਣਗੇ ਉੱਚੀ ਆਵਾਜ਼ ਦੇ ਵਿੱਚ।
ਔ, ਸੌ,
ਸੌ,
ਹੋ। ਸ਼ਾਬਾਸ਼, ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਕੋ,
ਕੋ,
ਖੋ,
ਖੋ,
ਗੋ,
ਗੋ,
ਘੋ।
ਘੋ।
ਬਹੁਤ ਵਧੀਆ, ਤਾੜੀਆਂ ਮਾਰੋ ਸਾਰੇ ਬੱਚੇ। ਚੌ,
ਚੌ,
ਛੋ।
ਛੋ।
ਸ਼ਾਬਾਸ਼। ਜੋ,
ਜੋ,
ਝੋ,
ਝੋ,
ਟੋ,
ਟੋ,
ਠੋ,
ਠੋ,
ਡੋ,
ਡੋ,
ਢੋ,
ਢੋ,
ਣੋ,
ਣੋ,
ਤੋ,
ਤੋ,
ਥੋ,
ਥੋ,
ਦੋ,
ਦੋ,
ਧੋ,
ਧੋ,
ਨੋ,
ਨੋ,
ਪੋ,
ਪੋ,
ਫੋ,
ਫੋ, ਬੋ,
ਬੋ, ਭੋ,
ਭੋ,
ਮੋ,
ਮੋ,
ਯ,
ਯ,
ਰ,
ਰ,
ਲ,
ਲ,
ਵ,
ਵ,
ੜ।
ੜ।
ਸ਼ਾਬਾਸ਼, ਤਾੜੀਆਂ ਮਾਰੋ ਸਾਰੇ ਬੱਚੇ। ਸਲਾਈਡ ਨੂੰ ਇੱਥੇ ਹੀ ਰੋਕ ਕੇ ਬੱਚਿਆਂ ਨੂੰ ਇਸ ਪ੍ਰਕਾਰ ਬਾਰ-ਬਾਰ ਦੁਹਰਾਉਣ ਲਈ ਕਿਹਾ ਜਾ ਸਕਦਾ, ਤਾਂ ਜੋ ਵਧੀਆ ਤਰੀਕੇ ਦੇ ਨਾਲ ਬੱਚੇ ਮੁਹਾਰਨੀ ਕਨੌੜਾ ਮਾਤਰਾ ਦੇ ਨਾਲ ਧੁਨੀ ਉਚਾਰਨ ਸਿੱਖ ਸਕਣ। ਇਸ ਤੋਂ ਅੱਗੇ ਅਸੀਂ ਅਭਿਆਸ ਕਰਦੇ ਹਾਂ। ਫਿਰ ਅਸੀਂ ਅਭਿਆਸ ਜਦੋਂ ਬੱਚੇ 4-5 ਦਿਨ ਲਗਾਤਾਰ ਇਸ ਮੁਹਾਰਨੀ ਨੂੰ ਬੋਲਦੇ ਆ, ਤਾਂ ਉਸ ਤੋਂ ਬਾਅਦ 'ਚ ਫਿਰ ਅਸੀਂ ਅਭਿਆਸ ਕਰਾਂਗੇ ਕਿ ਦੇਖਾਂਗੇ ਬੱਚਿਆਂ ਨੇ ਕੀ ਸਿੱਖਿਆ ਹੈ ਹੁਣ ਤੱਕ। ਅਭਿਆਸ ਕਰਦੇ ਹਾਂ। ਹਾਂਜੀ, ਮੈਂ ਪੁਆਇੰਟਰ ਲਗਾਵਾਂਗਾ ਤਾਂ ਬੱਚੇ ਬੋਲਣਗੇ ਕਿ ਕੀ ਅੱਖਰ ਦੇ ਨਾਲ ਕਨੌੜਾ ਮਾਤਰਾ ਲਾ ਕੇ ਕੀ ਧੁਨੀ ਪੈਦਾ ਕਰਦੀ ਹੈ, ਕੀ ਆਵਾਜ਼ ਪੈਦਾ ਹੁੰਦੀ ਹੈ। ਦੱਸੋ ਬਈ।
ਔ।
ਔ, ਸ਼ਾਬਾਸ਼। ਮੇਰੇ ਬੱਚਿਆਂ ਦੀ ਆਵਾਜ਼ ਆਉਣ ਤੋਂ ਪਹਿਲਾਂ ਸਕਰੀਨ ਦੇ ਉੱਪਰ ਪੜ੍ਹ ਰਹੇ ਬੱਚੇ ਬੋਲਣਗੇ।
ਸੌ।
ਬੋਲੋ। 100।
ਹੋ।
ਕ, ਖ।
ਸ਼ਾਬਾਸ਼।
ਗ।
ਗ, ਬਹੁਤ ਵਧੀਆ, ਸ਼ਾਬਾਸ਼। ਹਾਂਜੀ ਹਾਂਜੀ, ਬੋਲੋ ਬੋਲੋ।
ਕ।
ਕੋ, ਸ਼ਾਬਾਸ਼। ਤਾੜੀਆਂ ਮਾਰੋ ਸਾਰੇ ਬੱਚੇ, ਬਹੁਤ ਵਧੀਆ ਬਈ।
ਚ, ਛ, ਜ।
ਜ।
ਜ, ਚ।
ਚ, ਸ਼ਾਬਾਸ਼। ਤਾੜੀਆਂ ਮਾਰੋ ਬੱਚੇ ਸਾਰੇ ਬਈ, ਬਹੁਤ ਵਧੀਆ।
ਟ, ਠ।
ਠ।
ਠ, ਡ, ਟ, ਨ।
ਨੌ।
ਤ।
ਬਹੁਤ ਵਧੀਆ। ਥ।
ਥ, ਦ, ਤ।
ਤ।
ਟ।
ਨੌ।
ਨ।
ਨੌ।
ਲ, ਪ, ਪ।
ਫ।
ਪ।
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 ਫ।
ਫ, ਬ, ਪ, ਮ।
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 ਯ।
ਯ, ਰ।
ਲ।
ਲ, ਵ।
ੜ।
ਅੜ।
ੜ।
ਅੜ।
ਬਹੁਤ ਵਧੀਆ ਜੀ, ਬਹੁਤ ਵਧੀਆ। ਸਾਰੇ ਬੱਚੇ ਤਾੜੀਆਂ ਮਾਰੋ ਬਈ। ਜੇਕਰ ਬੱਚੇ ਮੁਹਾਰਨੀ ਦਾ ਸਹੀ ਧੁਨੀ ਉਚਾਰਨ ਨਹੀਂ ਕਰ ਸਕਦੇ ਤਾਂ ਉਹਨਾਂ ਨੂੰ ਮੇਰੇ ਵੱਲੋਂ ਬੋਲੀ ਗਈ ਮੁਹਾਰਨੀ ਪਹਿਲੀ ਸਲਾਈਡ ਨੂੰ ਬਾਰ-ਬਾਰ ਦੁਹਰਾਉਣ ਲਈ ਕਿਹਾ ਜਾ ਸਕਦਾ ਹੈ। ਬਹੁਤ ਬਹੁਤ ਧੰਨਵਾਦ। ਅਗਲੇ ਪਾਠ ਵਿੱਚ ਅਸੀਂ ਕਨੌੜਾ ਮਾਤਰਾ ਦੇ ਨਾਲ ਬਣਨ ਵਾਲੇ ਸ਼ਬਦ ਪੜਾਂਗੇ। ਧੰਨਵਾਦ।